ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਹੁੰਚ ਰਿਹਾ ਤੁਹਾਡੇ ਸ਼ਹਿਰ ਮੈਲਬਨ ਆਪਣੀ ਪੂਰੀ ਟੀਮ ਦੇ ਨਾਲ twentieth ਜੁਲਾਈ ਨੂੰ ਪੈਲਸ ਥੀਏਟਰ ਵਿਖੇ। ਸੋ ਤੁਸੀਂ ਆਪਣੀ ਆਪਣੀਆਂ ਟਿਕਟਸ ਟਿਕਟ ਮਾਸਟਰ ਤੋਂ ਤੇ ਡਰਾਈ ਟਿਕਟਸ ਤੋਂ ਬੁੱਕ ਕਰ ਸਕਦੇ ਹੋ। ਮੈਲਬਨ ਵਾਲਿਓ, ਮਿਲਦੇ ਹਾਂ ਆਪਾਂ ਵੀਹ ਜੁਲਾਈ ਨੂੰ ਤੇ ਲਾਉਂਦੇ ਹਾਂ ਰੌਣਕਾਂ। ਆ ਜਾਓ ਫਿਰ।
ਤੇਰਾ ਹੁਸਨ ਵੀ ਠਾਲਦਾ ਤਬਾਹੀ ਆ, ਮੁੰਡਾ ਅੱਲ੍ਹੜਾਂ ਦੀ ਰੀਝ ਵਰਗਾ, ਤੂੰ ਕਿਸੇ ਆਸ਼ਿਕ ਦੇ ਖਾਬ ਵਰਗੀ, ਸੋਹਣਾ ਗੱਭਰੂ ਗੁਲਾਬ ਵਰਗਾ, ਤੂੰ ਰੋਜ਼ ਰੰਗੀਏ ਸ਼ਰਾਬ ਵਰਗੀ, ਹੋ ਤੇਰਾ ਮੁਖੜਾ ਲਾਹੌਰ ਵਰਗਾ, ਸਾਡੀ ਟੌਰ ਆ ਪੰਜਾਬ ਵਰਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਹੁੰਚ ਰਿਹਾ ਤੁਹਾਡੇ ਸ਼ਹਿਰ ਮੈਲਬਨ ਆਪਣੀ ਪੂਰੀ ਟੀਮ ਦੇ ਨਾਲ twentieth ਜੁਲਾਈ ਨੂੰ ਪੈਲਸ ਥੀਏਟਰ ਵਿਖੇ। ਸੋ ਤੁਸੀਂ ਆਪਣੀ ਆਪਣੀਆਂ ਟਿਕਟਸ ਟਿਕਟ ਮਾਸਟਰ ਤੋਂ ਤੇ ਡਰਾਈ ਟਿਕਟਸ ਤੋਂ ਬੁੱਕ ਕਰ ਸਕਦੇ ਹੋ। ਮੈਲਬਨ ਵਾਲਿਓ, ਮਿਲਦੇ ਹਾਂ ਆਪਾਂ ਵੀਹ ਜੁਲਾਈ ਨੂੰ ਤੇ ਲਾਉਂਦੇ ਹਾਂ ਰੌਣਕਾਂ। ਆ ਜਾਓ ਫਿਰ।
ਤੇਰਾ ਹੁਸਨ ਵੀ ਠਾਲਦਾ ਤਬਾਹੀ ਆ, ਮੁੰਡਾ ਅੱਲ੍ਹੜਾਂ ਦੀ ਰੀਝ ਵਰਗਾ, ਤੂੰ ਕਿਸੇ ਆਸ਼ਿਕ ਦੇ ਖਾਬ ਵਰਗੀ, ਸੋਹਣਾ ਗੱਭਰੂ ਗੁਲਾਬ ਵਰਗਾ, ਤੂੰ ਰੋਜ਼ ਰੰਗੀਏ ਸ਼ਰਾਬ ਵਰਗੀ, ਹੋ ਤੇਰਾ ਮੁਖੜਾ ਲਾਹੌਰ ਵਰਗਾ, ਸਾਡੀ ਟੌਰ ਆ ਪੰਜਾਬ ਵਰਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਹੁੰਚ ਰਿਹਾ ਤੁਹਾਡੇ ਸ਼ਹਿਰ ਮੈਲਬਨ ਆਪਣੀ ਪੂਰੀ ਟੀਮ ਦੇ ਨਾਲ twentieth ਜੁਲਾਈ ਨੂੰ ਪੈਲਸ ਥੀਏਟਰ ਵਿਖੇ। ਸੋ ਤੁਸੀਂ ਆਪਣੀ ਆਪਣੀਆਂ ਟਿਕਟਸ ਟਿਕਟ ਮਾਸਟਰ ਤੋਂ ਤੇ ਡਰਾਈ ਟਿਕਟਸ ਤੋਂ ਬੁੱਕ ਕਰ ਸਕਦੇ ਹੋ। ਮੈਲਬਨ ਵਾਲਿਓ, ਮਿਲਦੇ ਹਾਂ ਆਪਾਂ ਵੀਹ ਜੁਲਾਈ ਨੂੰ ਤੇ ਲਾਉਂਦੇ ਹਾਂ ਰੌਣਕਾਂ। ਆ ਜਾਓ ਫਿਰ।
ਤੇਰਾ ਹੁਸਨ ਵੀ ਠਾਲਦਾ ਤਬਾਹੀ ਆ, ਮੁੰਡਾ ਅੱਲ੍ਹੜਾਂ ਦੀ ਰੀਝ ਵਰਗਾ, ਤੂੰ ਕਿਸੇ ਆਸ਼ਿਕ ਦੇ ਖਾਬ ਵਰਗੀ, ਸੋਹਣਾ ਗੱਭਰੂ ਗੁਲਾਬ ਵਰਗਾ, ਤੂੰ ਰੋਜ਼ ਰੰਗੀਏ ਸ਼ਰਾਬ ਵਰਗੀ, ਹੋ ਤੇਰਾ ਮੁਖੜਾ ਲਾਹੌਰ ਵਰਗਾ, ਸਾਡੀ ਟੌਰ ਆ ਪੰਜਾਬ ਵਰਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਹੁੰਚ ਰਿਹਾ ਤੁਹਾਡੇ ਸ਼ਹਿਰ ਮੈਲਬਨ ਆਪਣੀ ਪੂਰੀ ਟੀਮ ਦੇ ਨਾਲ twentieth ਜੁਲਾਈ ਨੂੰ ਪੈਲਸ ਥੀਏਟਰ ਵਿਖੇ। ਸੋ ਤੁਸੀਂ ਆਪਣੀ ਆਪਣੀਆਂ ਟਿਕਟਸ ਟਿਕਟ ਮਾਸਟਰ ਤੋਂ ਤੇ ਡਰਾਈ ਟਿਕਟਸ ਤੋਂ ਬੁੱਕ ਕਰ ਸਕਦੇ ਹੋ। ਮੈਲਬਨ ਵਾਲਿਓ, ਮਿਲਦੇ ਹਾਂ ਆਪਾਂ ਵੀਹ ਜੁਲਾਈ ਨੂੰ ਤੇ ਲਾਉਂਦੇ ਹਾਂ ਰੌਣਕਾਂ। ਆ ਜਾਓ ਫਿਰ।
ਤੇਰਾ ਹੁਸਨ ਵੀ ਠਾਲਦਾ ਤਬਾਹੀ ਆ, ਮੁੰਡਾ ਅੱਲ੍ਹੜਾਂ ਦੀ ਰੀਝ ਵਰਗਾ, ਤੂੰ ਕਿਸੇ ਆਸ਼ਿਕ ਦੇ ਖਾਬ ਵਰਗੀ, ਸੋਹਣਾ ਗੱਭਰੂ ਗੁਲਾਬ ਵਰਗਾ, ਤੂੰ ਰੋਜ਼ ਰੰਗੀਏ ਸ਼ਰਾਬ ਵਰਗੀ, ਹੋ ਤੇਰਾ ਮੁਖੜਾ ਲਾਹੌਰ ਵਰਗਾ, ਸਾਡੀ ਟੌਰ ਆ ਪੰਜਾਬ ਵਰਗੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਪਹੁੰਚ ਰਿਹਾ ਤੁਹਾਡੇ ਸ਼ਹਿਰ ਮੈਲਬਨ ਆਪਣੀ ਪੂਰੀ ਟੀਮ ਦੇ ਨਾਲ twentieth ਜੁਲਾਈ ਨੂੰ ਪੈਲਸ ਥੀਏਟਰ ਵਿਖੇ। ਸੋ ਤੁਸੀਂ ਆਪਣੀ ਆਪਣੀਆਂ ਟਿਕਟਸ ਟਿਕਟ ਮਾਸਟਰ ਤੋਂ ਤੇ ਡਰਾਈ ਟਿਕਟਸ ਤੋਂ ਬੁੱਕ ਕਰ ਸਕਦੇ ਹੋ। ਮੈਲਬਨ ਵਾਲਿਓ, ਮਿਲਦੇ ਹਾਂ ਆਪਾਂ ਵੀਹ ਜੁਲਾਈ ਨੂੰ ਤੇ ਲਾਉਂਦੇ ਹਾਂ ਰੌਣਕਾਂ। ਆ ਜਾਓ ਫਿਰ।
ਤੇਰਾ ਹੁਸਨ ਵੀ ਠਾਲਦਾ ਤਬਾਹੀ ਆ, ਮੁੰਡਾ ਅੱਲ੍ਹੜਾਂ ਦੀ ਰੀਝ ਵਰਗਾ, ਤੂੰ ਕਿਸੇ ਆਸ਼ਿਕ ਦੇ ਖਾਬ ਵਰਗੀ, ਸੋਹਣਾ ਗੱਭਰੂ ਗੁਲਾਬ ਵਰਗਾ, ਤੂੰ ਰੋਜ਼ ਰੰਗੀਏ ਸ਼ਰਾਬ ਵਰਗੀ।